ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅਸੀਂ ਆ ਗਏ ਯੋਗਾ ਤੋਂ। ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀ, ਅੱਜ ਤਾਂ ਹਵਾ ਵੀ ਬੰਦ ਸੀ। ਅੱਗੇ ਨਾ ਹਵਾ ਚੱਲਦੀ ਸੀ, ਭਲਾ ਗਰਮ ਚੱਲਦੀ ਹੋਵੇ, ਤੇ ਪਰ ਅੱਜ ਤਾਂ ਹੈ ਨਹੀਂ ਸੀ ਕੁਛ। ਤੇ ਮੈਂ ਹੁਣ ਆ ਕੇ ਸਬਜ਼ੀ ਕੱਟੀ ਆ, ਖਲਾਰੇ ਖਲੂਰੇ ਬਾਹਲੇ ਪਾਏ ਪਏ ਆ। ਤੇ ਸਬਜ਼ੀ ਕੱਟ ਕੇ ਹੁਣ ਇਹਨੂੰ ਲਾਉਂਦੇ ਆ ਤੜਕਾ। ਇਹ ਹੈਗੀ ਆ ਤੋਰੀ। ਮੈਂ ਹਰੇਕ ਸਬਜ਼ੀ 'ਚ ਕੱਦੂ ਹੋਇਆ, ਤੋਰੀ ਹੋਈ, ਇਹਦੇ 'ਚ ਦੁੱਧ ਤੋਂ ਬਿਨਾਂ ਮੈਨੂੰ ਵਧੀਆ ਨਹੀਂ ਲੱਗਦੀ, ਮੈਂ ਦੁੱਧ ਪਾਉਂਦੀ। ਚਲੋ ਜੀ, ਲਾਉਂਦੇ ਤੜਕਾ। ਤੇ ਮੇਰਾ ਨਾ ਬੂਟਾ ਜਮਾਂ ਹੀ ਹੋ ਗਿਆ, ਮੱਚ ਗਿਆ, ਮੱਚ ਕੀ ਲਮਕ ਹੀ ਗਿਆ, ਜਮਾਂ ਹੀ ਹੋ ਗਿਆ। ਤੇ ਮੈਂ ਮਾਲੀ ਆ ਕਿਸੇ ਦੇ, ਉਹਨੂੰ ਕਹਿ ਕੇ ਆਈ ਹਾਂ, ਦੇਖੋ ਮਾਲੀ ਕੀ ਕਰਦਾ ਉਹਦਾ, ਵੀ ਕੀ ਕੋਈ ਦਵਾਈ ਦਵਾਈ ਪਾਊਗਾ, ਕੀ ਹੋਊਗਾ, ਕੀ ਉਹਨਾਂ ਨੂੰ ਪਤਾ ਹੁੰਦਾ ਫਿਰ ਵੀ ਕੀ ਕਰਦਾ ਉਹਦਾ ਹੱਲ। ਉਹ ਸੀ ਲੈ, ਜਿਵੇਂ ਪੱਤੇ ਸਿੱਟੀ ਬੈਠਾ ਥੱਲੇ। ਮੈਂ ਤਾਂ ਗਮਲਾ ਵੀ ਚੇਂਜ ਕਰਤਾ, ਲੈ ਚਲਾਏ ਸੁਣਾ ਲਾ ਲਿਆ, ਚੇਂਜ ਕਰਕੇ ਦੇਖ ਲੈਂਦੇ, ਕੀ ਪਤਾ ਚੱਲ ਹੀ ਪਵੇ। ਬਾਕੀ ਦੇਖਦੇ ਹਾਂ ਮਾਲੀ ਆਉਂਦਾ। ਗਰਮੀ ਮੈਂ ਕਹਿੰਦੀ ਅੱਜ ਤਾਂ 47, 48, 50 ਦੇ ਬਰਾਬਰ ਹੀ ਹੋਊਗਾ, ਕਿਉਂਕਿ ਧੁੱਪ ਸੀਗੀ ਤੇ ਗੁੰਮ ਸੀ, ਹਵਾ ਨਹੀਂ ਸੀ। ਵਿੱਚ ਬੱਦਲ ਹੋ ਗਏ ਤਾਂ ਜਮੀ ਹੋ ਗਈ। ਚਲੋ ਬਾਕੀ ਲਾਉਂਦੇ ਸਬਜ਼ੀ ਨੂੰ ਤੜਕਾ। ਤੇ ਮੈਂ ਆ ਜਿਨ੍ਹਾਂ ਦੇ ਲੱਗਿਆ ਸੀ ਮਾਲੀ, ਉਹਨਾਂ ਦੇ ਲੈ ਕੇ ਕਲਮਾਂ ਦੀਆਂ। ਇਹ ਹੈਗੀ ਨਾਗਮਣੀ, ਮੈਂ ਕਿਹਾ ਲਾ ਕੇ ਦੇਖਦੀ ਹਾਂ। ਉਹ ਕਹਿੰਦਾ ਵੈਸੇ ਤਾਂ ਇਹ ਸਾਉਣ 'ਚ ਚੱਲਣੀ ਹੈ, ਪਰ ਲਾ ਲੈ ਕੇ ਦੇਖ ਲੈਂਦੇ। ਜਿੰਮੂ ਦੇਖੋ, ਜਦੋਂ ਮੈਂ ਯੋਗਾ ਕਰਕੇ ਨਾ, ਜਿੰਮੂ ਆਏ ਮੇਰੇ ਮੂਹਰੇ ਜੀਭ ਕੱਢ ਕੇ ਖੜ੍ਹ ਗਿਆ ਵੀ ਐਂ। ਤੇ ਮੈਂ ਏਸੀ ਚਲਾਇਆ ਜਦੋਂ ਨਾਲ ਦੀ ਨਾਲ, ਤੇ ਉਹਦੀ ਇਹਨੇ ਉੱਥੇ ਫਟਾਫਟ ਪੈ ਗਈ। ਹਜੇ ਦੇਖ ਲਓ ਬਈ 2-4 ਮਿੰਟ, 5 ਮਿੰਟ ਠੰਡਾ ਹੋਣ ਤੇ ਲੱਗਦੇ, ਇਹ ਨਾਲ ਦਾ ਡਿੱਗ ਪਈ। ਇਹ ਸਾਹ ਜਿਹਾ ਜੀਭ ਜਿਹੀ ਕੱਢਣੋਂ ਉਹਦੀ ਹਟ ਗਈ, ਮੂੰਹ ਜਿਹਾ ਅੱਡਣੋਂ ਨਾਲ ਦੀ ਨਾਲ ਵੀ ਏਸੀ ਚੱਲ ਪਿਆ ਬਸ। ਮਾਲੀ ਕਹਿੰਦਾ ਚੱਲ ਪਊਗਾ, ਇਹਨੂੰ ਨਾ ਹੁਣ ਪਾਣੀ ਨਾ ਅੱਜ ਪਾਇਓ, ਕਹਿੰਦਾ ਇਹ ਕਹਿੰਦਾ ਅੰਦਰ ਰੱਖਿਓ, ਕਹਿੰਦਾ ਅਗਲੇ ਦਿਨ ਪਾਣੀ। ਵੈਸੇ ਤਾਂ ਮੈਂ ਕਿਹਾ ਮਾਲੀ ਨੂੰ, ਮੈਂ ਕਿਹਾ ਅੰਦਰ ਹੀ ਸੀ, ਮੈਂ ਤਾਂ ਇਹਨੂੰ ਬਾਹਰ ਕੱਢਿਆ ਹੀ ਨਹੀਂ। ਤੇ ਚੱਲ ਪਊਗਾ ਕਹਿੰਦਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਕਹਿੰਦਾ। ਆਹ ਤਾਂ ਮੈਂ ਆਪ ਹੀ ਲਾ ਦੇਣਾ। ਲਓ ਜੀ, ਆਹ ਦੋ ਇੱਥੇ ਲਾ ਦੇਣਾ, ਠੀਕ ਹੈ, ਇੱਕ ਇਹਦੇ ਚ ਲਾ ਦਈਏ, ਦੋ ਲਾ ਦੇ। ਸ਼ੌਂਕ ਮੈਨੂੰ ਬਹੁਤ ਹੈ ਬੂਟਿਆਂ ਦਾ, ਬਸ ਨਾ ਮੇਰੀ ਵਾਹ ਨਹੀਂ ਚੱਲਦੀ, ਕਿਉਂਕਿ ਸਾਡੇ ਇਹਨਾਂ ਨੂੰ ਆਪ ਨੂੰ ਹੈ ਨਹੀਂ, ਆਪ ਨੂੰ ਇਹਨਾਂ ਨੂੰ ਦਰਖਤਾਂ ਦਾ ਹੈ ਵੀ ਐਂ ਮੈਂ ਇਕੱਲੀ ਜ਼ਿਆਦਾ ਬੂਟੇ ਲਿਆ ਕਰਾਂ। ਜਿਵੇਂ ਦੇਖ ਲਓ, ਉਹ ਪੈ ਗਿਆ। ਬੂਟੇ ਤਾਂ ਲਾਉਣੇ ਚਾਹੀਦੇ, ਬਹੁਤ ਵਧੀਆ ਚੀਜ਼ ਹੈ। ਲੋਕ ਤਰਸਦੇ ਸੀ ਮੇਰੇ ਵੱਲ ਨਾਲ ਜਿੰਨੇ ਵੀ ਆ ਜ਼ਿਆਦਾ ਨਾ ਮੈਂ ਲਾਉਂਦੀ ਹਾਂ ਮਾੜੇ ਮੋਟੇ, ਸਾਰੇ ਆਕਸੀਜਨ ਵਾਲੇ ਆ।
ਜੀ ਮੈਂ ਤਾਂ ਬਾਹਲਾ ਸੁਸਤ ਹੋਣ ਲੱਗ ਗਿਆ ਗਰਮੀ 'ਚ, ਗਰਮੀ ਬਾਹਲੀ ਮੰਨਦਾ। ਆ ਵੀ ਲਾਤਾ ਮੈਂ, ਲਓ ਜੀ, ਪਾਣੀ ਵੀ ਪਾਤਾ ਮੈਂ। ਤੇ ਚਲੋ ਦੇਖਦੇ ਹਾਂ। ਉਹ ਕਹਿੰਦਾ ਉਹ ਗੁਲਾਬ ਤਾਂ ਕਹਿੰਦਾ ਚੱਲਿਆ ਹੋਇਆ ਜੀ, ਉਹ ਵੀ ਚੱਲਿਆ ਹੋਇਆ, ਕੋਈ ਚੱਕਰ ਨਹੀਂ। ਬਸ ਮੈਂ ਨਾ ਹੁਣ ਇੱਥੋਂ ਸਫਾਈ ਕਰਾ ਕੇ ਟੁੱਟ ਚਕਾ ਕੇ ਸਾਰੀ ਕਿਆਰੀ ਉਹ ਤੱਕ ਬਣਵਾ। ਬਹੁਤ ਜ਼ਿਆਦਾ ਪਸੀਨਾ ਹੀ ਡਿੱਗਣ ਲੱਗ ਗਿਆ। ਜਿਮੂ ਤਾਂ ਦਰਵਾਜ਼ਾ ਦੇਖ, ਸਾਰਾ ਦਰਵਾਜ਼ਾ ਖੋਲ੍ਹ ਲੈਂਦੀ ਹੈ, ਕਮਰਾ ਕੀ ਗਰਮ ਹੋਊਗਾ, ਸਾਰਾ ਦਰਵਾਜ਼ਾ ਖੋਲ੍ਹ ਕੇ ਬੈਠ। ਸਬਜ਼ੀ ਮੇਰੀ ਬਣੀ ਜਾਂਦੀ ਹੈ। ਚਲੋ ਜੀ, ਅੱਜ ਨਾ ਇੱਕ ਟੈਨਸ਼ਨ ਸੀ ਬਹੁਤ ਜ਼ਿਆਦਾ ਦਿਮਾਗ 'ਤੇ, ਥੋੜ੍ਹੀ ਜਿਹੀ ਟੈਨਸ਼ਨ ਹੋ ਗਈ ਹੈ ਦੂਰ। ਹੁਣ ਤੁਹਾਨੂੰ ਦੱਸਾਂਗੇ, ਹੈ ਖੁਸ਼ੀ ਦੀ ਗੱਲ ਆ ਜੇ ਹੋ ਜੇ ਤਾਂ। ਕਿ ਅੱਜ ਥੋੜ੍ਹਾ ਜਿਹਾ ਉਹਨੂੰ ਉਹਦਾ ਪੋਜ਼ੀਟਿਵ ਪੱਖ ਮਿਲਿਆ ਥੋੜ੍ਹਾ ਜਿਹਾ, ਅਤੇ ਜੇ ਪਰਮਾਤਮਾ ਕਰਦੇ ਕਿਰਪਾ ਤਾਂ ਫਿਰ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ। ਚਲੋ ਜੀ, ਵੀਡੀਓ ਵਧੀਆ। ਜਿੰਮਾ ਦੇਖੋ ਪੈ ਗਿਆ ਲੈ, ਹੁਣ ਉੱਠ ਕੇ ਆ ਕੇ ਇੱਥੇ ਮੇਰੇ ਪੈਰਾਂ 'ਚ ਪੈ ਗਈ ਲੈ ਗਰਮੀ 'ਚ। ਕੀ ਗੱਲ ਆ? ਦਰਵਾਜ਼ਾ ਤੂੰ ਸਾਰਾ ਖੋਲ੍ਹ ਦਿੰਦਾ ਲੈ, ਹੈਂ? ਫਾਇਦਾ ਕੀ ਏਸੀ ਚਲਾਏ ਦਾ? ਜਿਮੂ, ਕੀ ਫਾਇਦਾ ਦੱਸ, ਏਸੀ ਚਲਾਏ ਦਾ ਫਾਇਦਾ ਹੈਗਾ? ਤੂੰ ਸਾਰਾ ਦਰਵਾਜ਼ਾ ਖੋਲ੍ਹ ਕੇ ਬਹਿ ਜਾਂਦਾ। ਹਾਂ ਗੰਦੂ ਬੱਚਾ, ਦਰਵਾਜ਼ਾ ਖੁੱਲ੍ਹਾ ਕਰਕੇ ਨਾ ਠੰਡਾ ਨਹੀਂ ਹੋਇਆ ਫਿਰ ਵੀ ਕਿਵੇਂ ਮੂੰਹ ਅੱਡ ਕਰ ਗੰਦਿਆ ਬੱਚਾ, ਹੈਂ? ਚੱਲ ਪੈ ਜਾ। Grmi bhut hai, ਜਮਾ ਹੀ ਨਹੀਂ ਖੜਿਆ ਜਾਂਦਾ। ਪੈਰ ਚੱਟੀ ਜਾਂਦਾ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ।
हेलो फ्रेंड्स, बीबी गार्डन में आपका स्वागत है। तो फ्रेंड्स, अगर आप हैंगिंग बास्केट में
ਏਸੀ ਆ ਦੇਖ ਲਓ, ਏਸੀ ਜਮਾ ਹੀ ਨਹੀਂ ਕੰਮ ਕਰ ਰਿਹਾ। ਨਾਲੇ ਮੇਰਾ ਮੈਨੂੰ ਲੱਗਦਾ ਹੀ ਚਲਾਇਆ ਹੋਇਆ ਕਿੰਨੇ ਤੇ, 16 ਤੇ। ਆ ਦੇਖੋ, ਦਿਸ ਰਿਹਾ ਨਾ, 16 ਤੇ ਇਹਦਾ ਚਲਾਇਆ ਹੋਇਆ।
हेलो फ्रेंड्स, बीबी गार्डन में आपका स्वागत है।
ਟੈਂਪਰੇਚਰ ਹੀ ਇੰਨਾ ਹੋਇਆ ਪਿਆ ਵੀ ਕੁਛ ਨਹੀਂ ਕੰਮ ਕਰ ਰਿਹਾ।
तो फ्रेंड्स, अगर आप हैंगिंग बास्केट में बार बार plant lgao.
ਤੇ ਦੇਖੋ ਜਿੰਮੂ ਲਟ ਗਿਆ ਕਿਵੇਂ ਫਿਰ। ਹੁਣ ਠੰਡਾ ਹੋ ਗਿਆ ਨਾ ਮਾੜਾ ਜਿਹਾ ਦਰਵਾਜ਼ਾ ਬੰਦ ਕਰਨ ਨਾਲ, ਹੁਣ ਕਿਵੇਂ ਲਟ ਗਿਆ। ਅੱਟੂ ਮੱਟੂ ਆ, ਕੱਟੂ ਮੱਟੂ। ਬਾਹਰ ਨਹੀਂ ਨਿਕਲਦਾ, ਮਾੜਾ ਜਿਹਾ ਨਿਕਲਦੇ ਫਿਰ ਅੰਦਰ ਆ ਕੇ ਪੈ ਜਾਂਦੇ। ਸਵੇਰੇ ਨਾ ਅਸੀਂ ਬਾਹਰ, ਇਹ ਬਾਹਰ ਭੱਜ ਗਈ, ਮੈਂ ਏਸੀ ਬੰਦ ਕਰ ਗਈ। ਪਹਿਲਾਂ ਮੈंने ਏਸੀ ਚਲਾਤਾ, ਫਿਰ ਅਸੀਂ ਗੁਰਦੁਆਰਾ ਸਾਹਿਬ ਚੱਲੇ, ਬਾਹਰ ਭੱਜ ਗਈ। ਫਿਰ ਮੈਂ ਇਹਨੂੰ ਏਸੀ ਬੰਦ ਕਰ ਗਈ, ਫਿਰ ਮੈਂ ਬਾਹਰਲਾ ਪੱਖਾ, ਫਿਰ ਵੀ ਸਾਡੇ ਨਾਲ ਅੰਦਰ ਬੈਠੀ, ਬਾਹਰਲਾ ਪੱਖਾ ਚੱਲੀ ਗਿਆ। ਪਰ ਇਹਨੂੰ ਐ ਸੀ ਨਾ ਅੰਦਰ ਏਸੀ ਆ, ਇਹਨਾਂ ਇਸ ਵੀ ਏਸੀ ਚੱਲੀ ਜਾਂਦਾ। ਇਹੋ ਜਿਹਾ ਗੰਦੂ। ਚਲੋ ਜੀ, ਵੀਡੀਓ ਨੂੰ ਵਧੀਆ ਲੱਗੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ।